ਭਾਜੀ, ਇਹ ਜ- ਜਿਹੜਾ ਐਕਸੀਡੈਂਟ ਕੀ ਤੁਹਾਡੀ ਲੱਗਦੀ ਭਾਜੀ ਇਹ?
ਹਰ ਮੇਰਾ ਡੈਡੀ ਹੈ।
ਕੀ ਨਾਮ ਉਹਨਾਂ ਦਾ?
ਹਰਭਜਨ ਸਿੰਘ।
ਕਿਹੜਾ ਪਿੰਡ ਭਾਜੀ?
ਛੋਟੀਆਂ ਭੰਗਲਾ ਅਮਰਗੜ੍ਹ।
ਅੱਛਾ, ਕੋਈ ਪ- ਜਾਣਕਾਰੀ ਮਿਲੀ ਵੀ ਐਕਸੀਡੈਂਟ ਕਿੱਦਾਂ ਹੋਇਆ? ਪ- ਪ- ਪਤਾ ਲੱਗਾ ਇਹਦੇ ਬਾਰੇ?
ਯਾਰ, ਹਜੇ ਨਹੀਂ ਪਤਾ, ਨਹੀਂ ਆਏ।
ਹੁਣ ਉਹਨਾਂ ਸ਼ਹਿਰ ਲੱਗਿਆ ਆ?
ਸ਼ਹਿਰ ਲੈ ਕੇ ਗਏ।
ਉਹਨਾਂ ਹਾਲਤ ਕਿੱਦਾਂ ਉਹਨਾਂ ਦੀ?
ਦੱਸਦੇ ਆ ਵੀ ਬਹੁਤੀ ਜ਼ਿਆਦੇ ਨਹੀਂ ਸੱਟ ਹਜੇ, ਇਦਾਂ ਮੈਨੂੰ ਦੱਸਿਆ ਨਹੀਂ ਚੱਜ ਮੈਂ ਵੀ ਹਜੇ ਦੇਖਿਆ ਹੀ ਆ।
ਪਤਾ ਨਹੀਂ। ਜ਼ਿਆਦਾ ਹੀ ਹੋਣੀ ਆ ਹਿਸਾਬ।
ਜ਼ਿਆਦੇ ਲੱਗਦੀ ਆ, ਦੇ ਖੂਨ ਆ ਦੇਖ ਤਾਂ।
ਹਾਂਜੀ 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 ਭਾਜੀ, ਕਿੱਦਾਂ ਦਾ ਹਾਦਸਾ ਵਾਪਰਿਆ?
ਮੈਂ ਐਕਚੁਅਲੀ ਜੀ ਕੈਮਰੇ ਤੋਂ ਆਉਂਦਾ ਸੀ ਆਪਣੀ ਬੇਟੀ ਨੂੰ ਲੈ ਕੇ।
ਅੱਛਾ ਜੀ।
ਤੇ ਜਦੋਂ ਮੈਂ ਇੱਥੋਂ ਭੰਗਲਾ ਦਾ ਬੋਰਡ ਉਹ ਅਹ, ਲੰਘਿਆ ਅੱਗੇ ਨਾ, ਤਾਂ ਅਸੀਂ ਜਿੱਦਾਂ ਇਹ ਕਾਫੀ ਜਿੱਦਾਂ ਸਪੀਡ ਤੇ ਸੀਗੇ, ਦੇਖ ਤਾਂ ਲਏ ਸੀ ਅਸੀਂ।
ਜੀ,
ਫਿਰ ਅਸੀਂ ਸਕੂਟੀ ਥੱਲੇ ਲਾ ਕੇ ਤਾਂ ਜਿੱਦਾਂ ਖੜ ਗਏ ਅਸੀਂ ਗੱਡੀ ਨੂੰ, ਪਰ ਉਹਨਾਂ ਤੋਂ ਜਿਹਦਾ ਕੰਟਰੋਲ ਨਹੀਂ ਹੋਇਆ, ਫਿਰ ਆ ਕੇ ਵਿੱਚ ਵੱਜ ਗਿਆ। ਫਿਰ ਉਦੋਂ ਹੀ ਕਾਫੀ ਇੱਥੇ ਜਣੇ ਆ ਕੇ ਇਕੱਠੇ ਹੋ ਗਏ। ਫਿਰ ਇਹਨਾਂ ਦਾ ਉੱਧਰ ਠਾ ਲਿਆ, ਬਿਠਾਇਆ। ਫਿਰ ਇਹ ਇੱਕ ਬੰਦੇ ਬਜ਼ੁਰਗ ਆ ਗਏ, ਇਹਨਾਂ ਨੇ ਪਛਾਣ ਲਿਆ ਵੀ ਕਿੱਥੇ ਦੇ ਆ। ਇਹਨਾਂ ਸਾਡੇ ਪਿੰਡ ਦੇ ਹੀ ਆ ਜੀ। ਤੇ ਬਿਠਾ ਕੇ ਉੱਥੇ ਇਹਨਾਂ ਨੂੰ, ਫਿਰ ਉਸੇ ਵੇਲੇ ਪਿੱਛੇ ਆਟੋ ਆਉਂਦਾ ਸੀ, ਆਟੋ ਦੇ ਵਿੱਚ ਉਦੋਂ ਹੀ ਸਿਵਲ ਹਸਪੀਟਲ ਤੋਂ ਇੱਥੇ ਇਹਨਾਂ ਨੂੰ ਲੈ ਗਏ।
Subscribe now and press the bell icon. Never miss an update.